ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਆਪਾਂ ਖੜ੍ਹੇ ਆ ਮਾਨਸਾ ਬਰਨਾਲਾ ਮੇਨ ਹਾਈਵੇ ਦੇ ਉੱਪਰ। ਇੱਧਰਲੀ ਸਾਈਡ ਜੋਗਾ ਪੈ ਜਾਂਦਾ ਗਾ ਅਤੇ ਦੂਸਰੀ ਸਾਈਡ ਪੈ ਜਾਂਦਾ ਅਕਲੀ, ਅਤੇ ਉੱਥੇ ਜਿਹੜਾ ਰਬਾਬ ਪੈਲਸ ਆ, ਉਹਦੇ ਨਾਲ ਸਿੱਧੂ ਦੇਸੀ ਗੁੜ ਦਾ ਪਲਾੜ ਹੈ ਬਾਈ। ਅਤੇ ਇਹ ਪਲਾਟ ਦੇ ਉੱਪਰ ਜਿਹੜਾ ਆਪਣਾ, ਕਿਉਂਕਿ ਗੰਨੇ ਦਾ ਟਾਈਮ ਹੁਣ ਜਨਵਰੀ ਫਰਵਰੀ ਦੇ ਵਿੱਚ ਕਟਾਈ ਦਾ ਟਾਈਮ ਹੈ, ਅਤੇ ਹੁਣ ਤਾਂ ਕਰਕੇ ਵੀ ਸੋਚਿਆ ਜਿਹੜੀ ਵੀਡੀਓ ਬਣਾ ਕੇ ਆਪਾਂ ਪਾ ਦਈਏ ਅਤੇ ਕੰਟੈਕਟ ਨੰਬਰ ਜਿਹੜਾ ਕਿਸਾਨ ਵੀਰਾਂ ਤੱਕ ਪਹੁੰਚਦਾ ਕਰ ਦਈਏ। ਅਤੇ ਪਹਿਲਾਂ ਇਹ ਬਾਈਆਂ ਨਾਲ ਗੱਲ ਹੋਈ ਸੀ, ਕਹਿੰਦੇ ਜਿਹੜਾ ਛੱਤ ਵਗੈਰਾ ਜਿਹੜੀ ਸਾਈਡ 'ਤੇ ਕਵਰਿੰਗ ਕੀਤੀ ਹੋਈ ਆ, ਪਹਿਲਾਂ ਕਹਿੰਦੇ ਮੀਂਹ ਆ ਗਿਆ ਸੀ, ਬਹੁਤ ਤੰਗ ਹੋਏ ਅਤੇ ਮੱਖੀ ਜਿਹੜੀ ਬਹੁਤ ਪਰੇਸ਼ਾਨ ਕਰਦੀ ਸੀ, ਉਹਦੇ ਵਾਸਤੇ ਕਹਿੰਦੇ ਅਸੀਂ ਜਿਹੜਾ ਕੰਮ ਕੀਤਾ ਹੈਗਾ। ਅਤੇ ਸੋਹਣਾ ਵੀ ਬਹੁਤ ਲੱਗਦਾ ਬਾਈ, ਤੁਸੀਂ ਆਪ ਜਾ ਕੇ ਦੇਖੋ ਅਤੇ ਜੀਅ ਲੱਗਦਾ ਗਾ ਜਦੋਂ ਬਾਹਰ ਖੜ੍ਹ ਕੇ। ਅਤੇ ਬਾਕੀ ਬਾਈ ਆਪਾਂ ਨੂੰ ਸਫਾਈ ਵਾਸਤੇ
ਪ੍ਰਬੰਧ ਕੀਤਾ ਹੋਇਆ ਤੇ ਇੱਥੇ ਆ ਕੇ ਜਿਹੜਾ ਗੁੜ ਬਣ ਜੂਗਾ। ਤੁਸੀਂ ਇਹਨਾਂ ਨਾਲ ਕੰਟੈਕਟ ਕਰਕੇ ਆਪਦਾ ਪੌਂਡੀ ਹੈ ਜਿਹੜੀ ਇਹ ਟਾਈਮ ਲੈ ਕੇ ਕਟਾਈ ਕਰ ਸਕਦੇ ਹੋ। ਤੇ ਜਿਹੜਾ ਇਹਨਾਂ ਦਾ ਰੇਟ ਹੈਗਾ 1300 ਰੁਪਏ ਕੁਆਂਟਲ ਦਾ ਹੈਗਾ। ਤੇ ਬਾਕੀ ਤੁਸੀਂ ਵਾਧ ਘਾਟ ਆ ਜਿਹੜੀ ਕਾਲ ਕਰਕੇ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਤੇ ਜਿਹਨੇ ਗੁੜ ਆਪਦੇ ਘਰ ਵਾਸਤੇ ਲੈਣਾ ਗਾ, ਉਹ ਵੀ ਇਹਨਾਂ ਤੋਂ ਜਿਹੜਾ ਮਿਲਦਾ ਗਾ। ਪੂਰੀ ਕਹਿੰਦੇ ਵੀ ਤਸੱਲੀ ਬਖਸ਼ ਗੁੜ ਆ ਜਿਹੜਾ ਬਣਾ ਕੇ ਦਿੰਦੇ ਨੇ। ਆਹ ਜਿਹੜੀਆਂ ਛੋਟੀਆਂ ਛੋਟੀਆਂ ਭੇਲੀਆਂ ਬਣ ਰਹੀਆਂ, ਇਹ ਲਿਜਾਣ ਵਾਸਤੇ ਤੁਸੀਂ ਲਿਜਾ ਸਕਦੇ ਹੋ ਜਿਹਨੂੰ ਵੀ ਲੋੜ ਹੋਵੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦੇ ਕਿਸੇ ਕੋਲ ਕੰਟੈਕਟ ਨੰਬਰ ਜਾਵੇ ਤੇ ਆਪਦਾ ਜਿਹੜਾ ਬੁਕਿੰਗ ਕਰਵਾ ਕੇ ਤੇ ਚੰਗਾ ਗੁੜ ਆਪਦਾ ਬਣਵਾ ਸਕਦਾ ਹੈ। ਤੇ ਇੱਧਰ ਸ਼ਾਹਰੁਖ ਖਾਨ ਵਰਗੇ ਲੱਗੇ ਪਏ ਨੇ ਪੂਰੀ ਬਣਾਉਣ। ਤੇ ਇੱਧਰ ਕਿਵੇਂ ਆ ਗੁੜ? ਇੱਕ ਨੰਬਰ ਆਗਾ, ਮਿਲਾਵਟ ਨਾ ਹੋਵੇ ਕੋਈ?
ਨਾ, ਜਮਾ ਹੀ ਨਹੀਂ।
ਹਾਂ, ਹੋਰ ਕੁਝ ਕਹਿਣਾ ਚਾਹਵੇਂ? ਕੰਟੈਕਟ ਨੰਬਰ ਦੱਸ ਦੇ ਕਿੰਨਾ ਆਪਣਾ?
9012।
ਅੱਛਾ, ਅੱਗੇ?
80।
ਅੱਛਾ।
8292।
ਤੇ ਕੁਆਲਿਟੀ ਇੱਕ ਨੰਬਰ ਦੇਗਾ ਜਮਾ ਫੁੱਲ?
बिल्कुल जी, बिल्कुल।
ਲਾਂਭਾ ਤਾਂ ਨਹੀਂ ਆਉਂਦਾ?
ना जी।
ਕਿੰਨਾ ਟਾਈਮ ਕੱਟ ਜੂਗਾ ਗੁੜ ਬਣਾ ਕੇ ਆਪਾਂ ਜੇ ਸਾਂਭ ਕੇ ਰੱਖਣਾ ਨੂੰ?
पूंडी अगर बढ़िया हो ना, बढ़िया पूंडी हो, मतलब बढ़िया ਚੰਗੇ पानी हो, तो साल क्या 2 साल भी कुछ नहीं बिगड़ता जी गन्ने का जी।
हाँ। अच्छा।
पूंडी के ऊपर डिपेंड करे, बंदा तो चलो बढ़िया से बढ़िया बना सके, पर ताकत तो पूंडी के आपकी खुद हो जी उनकी।
हाँ। ਅਸਲ ਨਾਲ ਕੀ ਹੁੰਦਾ ਯਾਰ, ਜਦੋਂ ਬਣਾ ਕੇ ਲੈ ਜਾਂਦੇ ਗੁੜ, ਉਹ ਤੁਰਨ ਲੱਗ ਜਾਂਦਾ, ਉਹਨੂੰ ਪੈਕਿੰਗ ਕਰਨ ਦਾ ਤਰੀਕਾ ਵੀ ਆਪਾਂ ਸਾਂਭਣ ਦਾ ਕੀ ਹੁੰਦਾ ਉਹਦਾ?
वो सर जी, जैसे आप ले गए इधर, तो अगर भाई गर्मी का मौसम है तो उसे 1-2 दिन सुखाओ, ठीक है जी, फिर उसे हाँ, गत्ते वाले डब्बे में पा दो, फिर अखबार लगा के।
हाँ। ਅੱਛਾ, ਬਾਹਰ ਸੁਕਾਉਣਾ ਉਹਨੂੰ? ਅੱਛਾ, ਕਾਰਟੂਨ ਜਿਹੜੇ ਆਪਣੇ ਗੱਤੇ ਵਾਲੇ ਹੁੰਦੇ ਆ।
उसे बंद कर दो फिर, ठीक है जी।
ਠੀਕ ਹੈ ਜੀ।
हाँ, रख दो शाम को, मतलब सूखे ਥਾਂ पर रख दो कहीं या तूड़ी में दब दो, कोई गल नहीं। हाँ जी, हाँ।
ਜਾਣੀ ਕਿ ਸਲਾਬ ਗਿੱਲ ਵਗੈਰਾ ਨਹੀਂ ਲੱਗਦੀ?
हाँ, सिलाब तो खराब हो जाए जी वो। कितना भी पक्का बना लो, सिलाब खुले में रख देंगे तो खराब ही हो जाएगा।
ਇਹ ਰਿਕਾਰਡ ਹੋਈ ਜਾਂਦੀ ਹੈ ਗੱਲ, ਜੇ ਅੱਗੇ ਖਰਾਬ ਹੋ ਗਿਆ ਕਿਸੇ ਦਾ ਫਿਰ ਜ਼ਿੰਮੇਦਾਰ ਹੈਗਾ?
हाँ भाई, वो तो हम, वो भाई जी खड़े, हम ਪੌਂਡੀ देख के ही ਦੱਸਦੇ हैं बंदे को, भाई इसका गुड़ चलेगा साल भर या नहीं चलने का।
हाँ।
एकदम।
ਮਤਲਬ ਜੇ ਕਿਸੇ ਨੇ ਗੁੜ ਆਪਣਾ ਕਢਾਉਣਾ ਹੋਵੇ, ਤੁਹਾਨੂੰ ਕੰਟੈਕਟ ਕਰਕੇ ਪਹਿਲਾਂ।
कुंडी अगर बढ़िया है ना, हम शुरू एकदम ਦੱਸਦੇ हैं बंदे को, भाई ये साल भर चलेगा या नहीं चलेगा।
हाँ, अच्छा।
ठीक है जी।
अच्छा।
बढ़िया से बढ़िया अपनी तरफ से पूरा बढ़िया बना के देंगे जी। कुंडी बढ़िया होगी तो पूरी जिम्मेदारी होगी, लिखित में देंगे।
ਠੀਕ ਹੈ, ਲਿਖ ਕੇ ਦੇਂਗਾ।
जी जी।
ਤੇ ਬਾਕੀ ਜਦੋਂ ਜੇ ਕਿਸੇ ਨੇ ਗੰਨਾ ਤੁਹਾਡੇ ਨਾਲ ਪਹਿਲਾਂ ਬਾਰੀ ਲਵਾਉਣੀ ਪਊਗੀ ਫੋਨ ਦੇ ਉੱਤੇ?
हाँ जी, बारी लगवानी पड़ेगी। जी जी।
ਠੀਕ ਹੈ।
नंबर नहीं आते 2-2, 3-3 महीने भी, फिर मतलब फोन पे लिखवानी पड़ेगा बारी।
ਤੇ ਜੇ ਕਿਸੇ ਨੇ ਗੁੜ, ਜਿਹਦੇ ਕੋਲੇ ਗੰਨਾ ਹੈ ਨਹੀਂ, ਮਿਲ ਜਾਂਦਾ ਥੋਤੋਂ ਜਿਵੇਂ ਲੈਣਾ ਹੋਵੇ?
हाँ जी, गुड़ भी मिल जा।
ਉਹਦੀ ਵੀ ਫੁੱਲ ਨੰਬਰ ਗਾਰੰਟੀ ਹੈ?
एक नंबर की क्वालिटी होगी जी, खांड वगैरह, रंग वगैरह कुछ भी निकल जाए, केमिकल कोई भी।
ਅੱਛਾ।
हाँ जी, पूरी जिम्मेदारी होगी, जुर्माना होगा जो भी हो।
ਚਾਹੇ ਅਗਲਾ ਕੋਲੇ ਖੜ ਕੇ ਬਣਾ ਕੇ ਲੈ ਜਾਏ।
ਕੋਲੇ खड़े होकर बनवा लो, कोई दिक्कत नहीं है।
ਹਾਂ, ਐਂ ਕਹਿੰਦਾ ਬਾਈ, ਕਹਿੰਦਾ ਚਾਹੇ ਕੋਲੇ ਖੜ ਕੇ ਬਣਾ ਕੇ ਲੈ ਜਾਓ ਬਾਈ।
पूरी जिम्मेदारी है जी।
ਜ਼ਿੰਮੇਵਾਰੀ ਫੁੱਲ ਹੈਗੀ, ਐ ਜੀ ਕੋਈ ਗੱਲ ਨਹੀਂ ਹੈਗੀ ਵੀ ਕਹਿੰਦਾ ਵੀਡੀਓ ਬਣਾ ਲੈਂਦੇ ਆ ਵਿੱਚ, ਕਹਿੰਦਾ ਵੀਡੀਓ ਬਣਾ ਕੇ ਜਿਹੜੇ ਵੀਡੀਓ ਵਾਲੇ ਹੁੰਦੇ ਆ ਵੀ ਬਸ ਕੇਰਾਂ ਵੀਡੀਓ ਬਣਾ ਕੇ ਵਗ ਜਾਂਦੇ ਨੇ, ਉਦੋਂ ਬਾਅਦ ਕਹਿੰਦਾ ਕੋਈ ਪੁੱਛਦਾ ਨਹੀਂ ਹੈ। ਤੇ ਜਿਹੜਾ ਵੀ ਤੁਸੀਂ ਆਪਦਾ ਮੇਰੇ ਨੇੜੇ ਤੇੜੇ ਦੇ ਪਿੰਡ ਆ ਜੋ ਵੀ ਹੈਗਾ ਵੀ ਕੰਟੈਕਟ ਕਰ ਸਕਦੇ ਹੋ ਤੇ ਇਹਨਾਂ ਦੇ ਉੱਤੋਂ ਜਿਹੜਾ ਵੀ ਗੁੜ ਤੁਸੀਂ ਜਾਂ ਕਢਾਉਣਾ ਹੋਵੇ ਉਹ ਲਿਜਾ ਸਕਦੇ ਹੋ। ਤੇ ਇੱਥੇ ਜਿਹੜੇ ਕਸਟਮਰ ਵੀ ਆ ਚੁੱਕੇ ਨੇ ਵੀ ਗੁੜ ਲੈਣ, ਇੱਥੇ ਜਿਹੜਾ ਆਪਦਾ ਕੰਡਾ ਲੈ ਕੇ ਉਹ ਇੱਥੇ ਜੋਖ ਕੇ ਸਾਰਾ ਕੁਝ ਉਹ ਦੇ ਦੇਣਗੇ ਬਾਈ। ਇੱਧਰ ਸਾਫ ਸਫਾਈ ਦਾ ਜਿਹੜਾ ਪੂਰਾ ਫੁੱਲ ਪ੍ਰਬੰਧ ਹੈਗਾ ਤੇ ਆ ਕੇ ਤੁਸੀਂ ਇੱਕ ਵਾਰੀ ਇਹਨਾਂ ਨਾਲ ਜ਼ਰੂਰ ਕੰਟੈਕਟ ਕਰਕੇ, ਆਪਦੀ ਇਹਨਾਂ ਨਾਲ ਗੱਲ ਕਰਕੇ ਤੁਸੀਂ ਬਾਰੀ ਲਵਾ ਕੇ ਆਪਦਾ ਇਹਨਾਂ ਤੋਂ ਗੁੜ ਬਣਵਾ ਸਕਦੇ ਹੋ। ਤੇ ਧੰਨਵਾਦ। ਜੇ ਵੀਡੀਓ ਚੰਗੀ ਲੱਗੀ ਬਾਈ ਜੀ, ਸ਼ੇਅਰ ਜ਼ਰੂਰ ਕਰਿਆ ਕਰੋ। ਬੜੀ ਸਪੋਰਟ ਚਾਹੀਦੀ ਆ ਤੁਹਾਨੂੰ ਤੁਹਾਡੀ, ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।